ਸਿਲੰਡਰ ਦਾ ਆ ਗਿਆ ਹਨਾ,
ਆ ਤਾਂ ਇੱਕ ਤਾਂ ਛੱਤ ਬਣ ਗਈ ਹਨਾ ਬਾਈ, ਆਹ ਲਾਈਟ ਵੀ ਲਾਈ ਹੋਈ ਆ ਇੱਧਰ ਬਾਈ, ਦਿਖਾਈ ਆ ਕੇ।
ਛੱਤ ਬਣ ਗਈ ਉੱਪਰ। ਹਾਂਜੀ ਹਾਂਜੀ
ਇਹਦੇ ਮਤਲਬ ਖਾਣਾ ਬਾਣਾ ਬਣਾਉਣਾ ਇੱਥੇ ਸਾਰਾ, ਤਾਂ ਇੱਥੇ ਆਪਦਾ ਲਾਈਟ ਵਗੈਰਾ ਲਾਈ ਹੋਈ ਹੈ।
ਹਾਂਜੀ। ਹੁਣ ਇਹਦੇ ਵਿੱਚ ਆਪਣੀ ਸਟੋਰੇਜ ਆ ਗਈ ਸਾਰੀ।
ਠੀਕ ਆ, ਕਿਚਨ ਆ ਗਿਆ ਹੈ, ਸਾਰੀ ਸਟੋਰੇਜ ਆ ਵੀ ਦਿਖਾ ਦੇ ਬਾਈ।
ਹੁਣ ਜਿੰਨਾ ਵੀ ਆਪਣਾ ਜਿੰਨਾ ਕੁ ਆਪਣੇ ਘਰੇ ਕਿਚਨ 'ਚ ਸਮਾਨ ਹੁੰਦਾ, ਉਹ ਬੈੱਡ ਆਪਾਂ ਖੋਲ੍ਹਿਆ, ਜਿੱਦਾਂ ਆਪਾਂ ਉਹ ਬੈੱਡ ਦੇਖਿਆ ਵੀ ਉਹ ਸਲਾਈਡਰ ਬਣੇ ਹੋਏ ਆ, ਵੀ ਇਹ ਸਪੇਸ ਬਹੁਤ ਘੱਟ ਘੇਰਦੀ ਹੈ, ਵੀ ਨਹੀਂ ਤਾਂ ਆਪਾਂ ਬਾਰੀ ਖੋਲ੍ਹਣੀ ਹੋਵੇ ਉਹ ਆਪਾਂ ਨੂੰ ਫਿਰ ਜਗ੍ਹਾ ਚਾਹੀਦੀ ਹੈ ਸਾਈਡ 'ਤੇ।
ਹਾਂਜੀ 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 ਹੂੰ ਹਾਂਜੀ ਹਾਂਜੀ
ਬਸ ਇਹਦਾ ਜਿੱਦਾਂ ਆਪਾਂ ਖਿੱਚਿਆ ਸਲਾਈਡਰ ਖੋਲ੍ਹਿਆ, ਇਹਨੇ ਪਾਣੀ ਲੈਣ ਵੀ ਭਾਈ ਉਹ ਚਾਰ ਚਾਰ ਕਿਲੋਮੀਟਰ ਤੋਂ ਪੰਜ ਪੰਜ ਕਿਲੋਮੀਟਰ ਤੋਂ ਜਾ ਰਹੇ ਆ, ਨਹਾਉਣ ਨੂੰ ਉਹਨਾਂ ਕੋਲੇ ਪਾਣੀ ਹੈ ਨਹੀਂ।
ਹਾਂਜੀ ਹੂੰ ਹੂੰ
ਉਦੋਂ ਐਂ ਲੱਗਦਾ ਵੀ ਸਾਡੇ ਕੋਲੇ ਰੱਬ ਦਾ ਦਿੱਤਾ ਬਹੁਤ ਕੁਛ ਹੈਗਾ।
ਬਹੁਤ ਕੁਛ ਹੈ, ਸ਼ੁਕਰ ਮਨਾਈਏ ਹੈ ਨਾ।
ਹਾਂਜੀ, ਸ਼ੁਕਰ ਮਨਾਈਏ ਆਪਾਂ ਵੀ ਆਪਣੇ ਕੋਲੇ।
ਗੱਲ ਕਰਾਂ ਬਾਈ, ਜੇ ਟੋਟਲ van ਲੈ ਕੇ ਇਹਨੂੰ ਸਾਰਾ ਤਿਆਰ ਕਰਨ ਤੇ ਕਿੰਨਾ ਕੁ ਖਰਚਾ ਆ ਗਿਆ ਬਾਈ?
ਇਹ ਬਾਈ ਆਪਾਂ ਅਬਾਊਟ ਪਹੁੰਚ ਨੌ ਸਾਢੇ ਕੁ ਨੌ ਲੱਖ ਦੇ ਆਸ-ਪਾਸ, ਕਿਉਂਕਿ ਮੈਂ ਟਾਇਰ ਵਗੈਰਾ ਵੀ ਚੇਂਜ ਕਰਾਏ ਆ।
ਨੌ ਸਾਢੇ ਨੌ ਲੱਖ। ਹਾਂਜੀ ਵੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮਿੱਤਰੋ, ਅੱਜ ਤੁਹਾਨੂੰ ਉਹ ਘੁਮੱਕੜ ਬੰਦੇ ਨਾਲ ਮਿਲਾਉਣਾ ਜਿਹੜਾ ਇਕੱਲਾ ਹੀ ਪੰਜਾਬ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਘੁੰਮਾਇਆ ਆਹ van ਤੇ। ਇਹ van ਨੂੰ ਨਾਰਮਲ ਨਾ ਜਾਣਿਓ, ਇਹ ਇੱਕ ਨਿੱਕਾ ਜਿਹਾ ਚੱਲਦਾ ਫਿਰਦਾ ਘਰ ਆ ਬਾਈ ਦਾ, ਵਿੱਚ ਹੀ ਇਹਦੇ ਕਿਚਨ ਆ ਤੇ ਵਿੱਚ ਹੀ ਬੈੱਡਰੂਮ ਬਣਾਇਆ ਹੋਇਆ ਗਾ। ਤੇ ਇੱਕ ਵੱਡੀ ਗੱਲ ਇਹ ਆ, ਕਈ ਵਾਰੀ ਆਪਾਂ ਜਾਣ ਦਾ ਸੋਚਦੇ ਹੁੰਦੇ ਹਾਂ, ਨਾਲ ਇੱਕ ਬੰਦੇ ਨੂੰ ਤਿਆਰ ਕਰਦੇ ਹੁੰਦੇ ਹਾਂ ਵੀ ਚੱਲ ਆਪਾਂ ਚੱਲਦੇ ਹਾਂ ਘੁੰਮਣ, ਪਰ ਆਹ ਬਾਈ ਨਾ ਇਕੱਲਾ ਹੀ ਘੁੰਮ ਆਇਆ ਬਹੁਤ ਦੂਰ ਦੂਰ ਤੱਕ। ਗਿੱਲ ਔਨ ਵੀਲਸ ਬਾਈ ਨੂੰ ਸ਼ਾਇਦ ਤੁਸੀਂ ਵੀਡੀਓ 'ਚ ਦੇਖਿਆ ਹੋਊਗਾ। ਆਜੋ ਕਰਦੇ ਹਾਂ ਗੱਲਬਾਤ ਸਾਂਝੀ ਤੇ ਦਿੰਦੇ ਹਾਂ ਜਾਣਕਾਰੀ ਬਾਈ ਨਾਲ ਮਿਲ ਕੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਕੀ ਹਾਲ ਚਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ।
ਤੇ ਬਾਈ ਦਾ ਨਾਂ ਹਰਵਿੰਦਰ ਆ। ਬਾਈ ਦਾ ਮੈਂ ਚੈਨਲ ਤੁਹਾਨੂੰ ਦੱਸ ਦਿਆਂ, ਜੇ ਕਿਸੇ ਨੇ ਹਨਾ ਵੇਖਣਾ ਹੋਵੇ ਬਾਈ ਕੀ ਕਰਦਾ ਹਨਾ, ਗਿੱਲ ਔਨ ਵੀਲਸ ਟੂਰ ਸਾਰੇ ਦਿਖਾਉਂਦਾ ਗਾ, ਜਿੱਥੋਂ ਤੁਰਿਆ ਬਾਈ ਪੰਜਾਬ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ। ਤੇ ਮੈਨੂੰ ਲੱਗਦਾ ਬਾਈ ਹੁਣ ਤਾਈਂ ਕਿੰਨੀਆਂ ਸਟੇਟਾਂ ਘੁੰਮ ਲਈਆਂ ਤੁਸੀਂ?
ਹੁਣ ਤੱਕ ਵੀਰ ਜੀ ਆਪਾਂ ਚੌਦਾਂ ਸਟੇਟ, ਤੇਰਾਂ ਜਾਂ ਚੌਦਾਂ ਸਟੇਟ ਮੈਂ ਕਵਰ ਕਰ ਚੁੱਕਿਆ ਹਾਂ।
ਠੀਕ ਆ, ਕਿੰਨਾ ਟਾਰਗੇਟ ਆ ਬਾਈ ਕਿ ਸਾਰਾ ਇੰਡੀਆ ਘੁੰਮਣਾ?
ਸਾਰਾ ਇੰਡੀਆ ਘੁੰਮਣਾ ਭਾਜੀ, ਇਹ ਦੋ ਹਜ਼ਾਰ ਚੌਵੀ ਜਿਹੜਾ ਆਪਣਾ ਇਹ ਸਾਰਾ ਲੱਗ ਜਾਣਾ ਮੈਨੂੰ, ਲੱਗ ਜਾਣਾ
ਹਾਂਜੀ ਹੂੰ ਲੱਗ ਜਾਣਾ ਸਾਲ ਪੂਰੇ ਦੇ ਵਿੱਚ ਕਵਰ ਕਰ ਦਿਓਗੇ?
ਇਹ ਸਾਲ ਪੂਰਾ ਹੈ। ਵੀ ਉਮੀਦ ਹੈ ਵੀਰ ਜੀ ਵੀ ਹੋ ਜਾਊਗਾ।
ਹੋ ਜਾਊਗਾ।
ਦੇਖੋ ਵੀ ਹਾਂਜੀ, ਵੀ ਥੋੜ੍ਹਾ ਬਹੁਤ ਜੇ ਕੋਈ ਜ਼ਿਆਦਾ ਟਾਈਮ ਲੱਗ ਸਕਦਾ ਹੈ, ਵੀ ਇਦੋਂ ਇੱਕ ਸਾਲ ਤੋਂ ਪਹਿਲਾਂ ਕੰਪਲੀਟ ਨਹੀਂ ਹੋਣਾ, ਨਹੀਂ ਹੋਣਾ।
ਹੂੰ ਕੰਪਲੀਟ ਨਹੀਂ ਹੋਣਾ।
ਹਾਂਜੀ,
ਜੇ ਬਈ ਸ਼ੌਂਕ ਦੀ ਗੱਲ ਕਰੀਏ ਤਾਂ ਸ਼ੌਂਕ ਕਦੋਂ ਕੁ ਪੈਂਦਾ ਵੀ ਆਪਾਂ ਇਕੱਲੇ ਹੀ ਘੁੰਮਣਾ ਗਾ ਇੱਥੇ?
ਜਿਹੜਾ ਵੀਰ ਜੀ ਘੁੰਮਣ ਫਿਰਨ ਦਾ ਸ਼ੌਂਕ ਤਾਂ ਹੈਗਾ ਸ਼ੁਰੂ ਤੋਂ ਹੀ ਮੈਨੂੰ।
ਹਾਂਜੀ
ਵੀ ਪਹਿਲਾਂ ਆਏ ਸੀ ਵੀ ਚੱਲ ਗਏ ਹੈ ਨਾ, ਵੀ ਚਲੋ ਸ਼ਿਮਲਾ ਜਾ ਆਏ, ਫਿਰ ਵਾਪਸ ਆ ਗਏ, ਫਿਰ ਮਨਾਲੀ ਗਏ, ਫਿਰ ਵਾਪਸ ਆ ਗਏ, ਕਦੇ ਕਦੇ ਮਾੜਾ ਜਿਹਾ ਰਾਜਸਥਾਨ ਚੱਲ ਗਏ, ਫਿਰ ਵਾਪਸ ਆ ਗਏ।
ਹੂੰ ਹਾਂਜੀ ਠੀਕ ਹੈ। ਹਾਂਜੀ
ਫਿਰ ਮੈਂ ਕਿਹਾ ਵੀ ਐਂ ਲੋਟ ਜੇ ਨਹੀਂ ਆਉਂਦਾ ਕੰਮ।
ਹਾਂਜੀ ਠੀਕ ਹੈ।
ਫਿਰ ਇੱਕ ਮੈਂ ਟਾਰਗੇਟ ਬਣਾ ਲਿਆ ਹੈ ਨਾ, ਵੀ ਆਪਾਂ ਇੱਕ ਟਾਰਗੇਟ ਰੱਖੀਏ ਵੀ ਇਹ ਟਾਰਗੇਟ ਇੰਨੇ ਟਾਈਮ 'ਚ ਵੀ ਆਪਾਂ ਸਾਰਾ ਕਵਰ ਕਰਨਾ ਹੈਗਾ।
ਹਾਂਜੀ
ਫਿਰ ਉਹ ਮੈਂ ਜਨਵਰੀ 'ਚ ਸ਼ੁਰੂ ਕੀਤਾ ਸੀਗਾ ਅਤੇ ਦੇਖਦੇ ਹਾਂ ਵੀ ਹੁਣ ਥੋੜ੍ਹਾ ਬਹੁਤ ਉੱਤੇ ਥੱਲੇ ਹੋ ਜਾਂਦਾ ਜਾਂ ਕਿੱਦਾਂ ਹੋਊਗਾ।
ਠੀਕ ਹੈ ਬਾਈ। ਵੀ ਚੱਲੀ ਜਾਂਦਾ ਬਾਬੇ ਦੀ ਕਿਰਪਾ ਨਾਲ, ਚਾਹੇ ਚੱਲੀ ਜਾਂਦੀ ਵੀ ਆਪਾਂ ਤੁਰ ਲੰਘ ਜਾਂਦੇ ਆ ਤੇ ਤੁਰੇ ਫਿਰਦੇ ਆ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ, ਬਹੁਤ ਵਧੀਆ ਚੱਲੀ ਜਾਂਦਾ ਜੀ।
ਬਿਲਕੁਲ ਬਿਲਕੁਲ ਬਾਈ। ਤੇ ਆਹ ਜਿਹੜੀ ਹੁਣ ਤੁਹਾਨੂੰ van ਵਗੈਰਾ ਵੀ ਦੱਸਾਂਗੇ ਨਾ ਸਾਰੀ ਗੱਲਬਾਤ ਵੀ, ਕਿਹੜਾ ਮਾਡਲ ਆ ਬਾਈ ਇਹ? ਇੱਕੋ ਵੱਜਦੀ ਨਾ ਮਰੂਤੀ ਵਾਲਿਆਂ ਦੀ ਹਨਾ?
ਹਾਂਜੀ, ਮਰੂਤੀ ਵਾਲੇ ਦੀ ਇਕੋ van ਹੈ ਜੀ।
ਹਾਂ, ਦੇਖਣ ਨੂੰ ਤਾਂ ਐਂ ਲੱਗਦੀ ਹੈ ਵੀ ਸਾਰੀਆਂ ਸੀਟਡ ਹੋਣਗੀਆਂ, ਪਰ ਜਿਵੇਂ ਅਸੀਂ ਬਾਈ ਨਾਲ ਦੇਖਿਆ ਸੀ ਗੱਡੀਆਂ ਦੇ ਵਿੱਚ ਸਾਰਾ ਪੈਣ ਵਾਲਾ ਸਿਸਟਮ, ਖਾਣ ਬਣਾਉਣ ਵਾਲਾ ਸਿਸਟਮ ਕੀ ਸਾਰਾ ਬਣਾਇਆ ਹੋਇਆ ਹੈਗਾ। ਬਾਈ ਇੱਧਰੋਂ ਹੀ ਸ਼ੁਰੂ ਕਰ ਲਈਏ ਆਪਾਂ ਹਨਾ।
ਤੇ ਆਹ ਤਾਂ ਮੰਨ ਕੇ ਚੱਲੋ ਵੀ ਇਹਦੇ ਵਿੱਚ ਜਿਹੜਾ ਟੂਰ ਦੇ van ਆ, ਦੋ ਜਣੇ ਬਈ, ਵੈਸੇ ਤੁਸੀਂ ਸੋਲੋ ਹੀ ਚੱਲਦੇ ਆ ਹਨਾ?
ਹਾਂਜੀ, ਮੈਂ ਵੀਰ ਜੀ ਸੋਲੋ ਹੀ ਚੱਲਦਾ, ਮੈਂ ਇਕੱਲਾ ਜਣਾ ਹੀ ਕਰਦਾ ਟਰੈਵਲ।
ਠੀਕ ਆ, ਇਕੱਲੇ ਜਣੇ ਕਰਦੇ ਆ, ਠੀਕ ਆ।
ਜੀ ਜੀ।
ਦਿਖਾਓਗੇ ਬਈ ਅੰਦਰ ਕੀ ਕੀ ਸਿਸਟਮ ਹੈ ਇਹਦੇ ਵਿੱਚ?
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ।
ਕਿਉਂਕਿ ਆਪਾਂ ਤਾਂ ਬਾਹਰੋਂ ਹੀ ਦੇਖਦੇ ਆ ਨਾ, ਤੇ ਜਿਹੜਾ ਘੁੰਮਣ ਵਾਲਾ ਉਹਦਾ ਫਿਰ ਜਿਹੜਾ ਸਾਰਾ ਕੁਝ ਹੀ ਬਣਾ ਕੇ ਜਾਂਦਾ ਹੈਗਾ।
ਹਾਂਜੀ ਹਾਂਜੀ। ਹਾਂਜੀ, ਹੁਣ ਬੇਸਿਕਲੀ ਵੀਰ ਜੀ ਆ ਸਾਰਾ ਮਤਲਬ ਬੈੱਡ ਦਾ ਹੀ ਸੈਟਅਪ ਬਣਿਆ ਹੋਇਆ, ਜਿੱਦਾਂ ਕਿ ਇਹਨੂੰ ਮੈਂ ਇੱਦਾਂ ਖੋਲ ਲੈਣਾ ਹੁੰਦਾ ਹੈ, ਖੋਲ ਕੇ ਜਿਹੜੇ ਆ ਪਿੱਛੇ ਗੱਦੇ ਪਏ ਆ, ਇਹ ਇਹਦੇ ਉੱਪਰ ਲੱਗ ਜਾਣਗੇ ਤੇ ਆ ਵੀ ਇਹਦੇ ਬਿਲਕੁਲ ਅੱਗੇ ਫਰੰਟ ਤੇ ਲੱਗ ਜੂਗਾ।
ਹਾਂਜੀ ਹਾਂਜੀ, ਠੀਕ ਹੈ। ਆਹ ਲੈ ਵੀ ਬੈੱਡ ਬਣ ਗਿਆ ਗੱਡੀ ਦੇ ਵਿੱਚ ਹਨਾ।
ਇਹ ਇਹ ਜਿੱਦਾਂ ਤੁਸੀਂ ਸਾਰਾ ਦੇਖ ਲਿਆ ਨਾ, ਆਪਣੇ ਛੇ ਬਾਈ ਚਾਰ ਦਾ ਇਹ ਪ੍ਰੋਪਰ ਬੈੱਡ ਬਣ ਗਿਆ ਇਹ।
ਹਾਂਜੀ। ਪਰ ਇੱਕ ਚੀਜ਼ ਹੋਰ ਆ ਬਾਈ ਹਨਾ, ਮੈਂ ਤਾਂ ਜੇ ਅਸੀਂ ਜਾਣਾ ਹੋਵੇ ਘੁੰਮਣ, ਮੈਂ ਤਾਂ ਕਦੇ ਕਹਿਣਾ ਲਖਵਿੰਦਰ ਆਪਾਂ ਚੱਲ ਗਏ ਬਾਈ ਇੱਥੇ ਜਾਣਾਗਾ, ਵੀ ਇਕੱਲੇ ਨੂੰ ਤਾਂ ਤੁਰਿਆ ਨਹੀਂ ਜਾਂਦਾ ਹਨਾ, ਤੇ ਬਾਈ ਇਕੱਲਾ ਹੀ ਜਾਂਦਾ, ਸੋਲੋ ਟਰੈਵਲ ਆ। ਮਤਲਬ ਹੁਣ ਤੇ ਇਕੱਲੇ ਹੀ ਗਏ ਆ ਬਾਈ ਜਿੱਥੇ ਤੱਕ ਗਏ ਆ, ਤੇ ਕਰਨਾ ਵੀ ਇਕੱਲੇ ਨਹੀਂ ਆ, ਇਕੱਲੇ ਨਹੀਂ।
ਹਾਂਜੀ, ਮੈਂ ਜਿੰਨਾ ਵੀ ਟਰੈਵਲ ਕੀਤਾ ਇਕੱਲੇ ਨਹੀਂ ਕੀਤਾ। ਹਾਂਜੀ, ਮੈਂ ਇਕੱਲੇ ਨਹੀਂ ਕਰਦਾ। ਹਾਂਜੀ।
ਹਿੰਮਤ ਬੜੀ ਪੈਂਦੀ ਆ ਬਈ, ਇੰਨੀ ਦੂਰ ਜਾਂਦੇ ਆ, ਕੋਈ ਮਤਲਬ ਮੁਸ਼ਕਲ ਵੀ ਆਉਂਦੀ ਆ ਕਿਤੇ?
ਨਹੀਂ, ਹਜੇ ਤੱਕ ਵੀਰ ਜੀ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ।
ਹਾਂਜੀ
ਕਈ ਹੁੰਦੇ ਕਹਿ ਦਿੰਦੇ ਵੀ ਨਾ ਮੈਨੂੰ ਉੱਥੇ ਦਿੱਕਤ ਆ ਗਈ, ਮੈਨੂੰ ਐਂ ਕੀਤਾ ਵੀ ਜਿਹੜੀ ਵੀ ਮੈਂ ਸਟੇਟ 'ਚ ਗਿਆ, ਚਾਹੇ ਜਿੱਦਾਂ ਆਪਣਾ ਮੈਂ ਹਰਿਆਣਾ ਹੋ ਗਿਆ, ਪੰਜਾਬ ਹੋ ਗਿਆ, ਜਾਂ ਰਾਜਸਥਾਨ 'ਚ ਸੀਗਾ, ਗੋਆ ਸੀ, ਜਾਂ ਕੰਨਿਆ ਕੁਮਾਰੀ ਤੱਕ ਬਿਲਕੁਲ ਆਪਣੇ ਐਂਡ 'ਤੇ ਜਾ ਕੇ, ਅਤੇ ਬਹੁਤ ਮਤਲਬ ਹਰ ਇੱਕ ਥਾਂ 'ਤੇ ਮਤਲਬ ਸਪੋਰਟ ਮਿਲੀ ਵਧੀਆ, ਕੋਈ ਮੈਨੂੰ ਪ੍ਰੋਬਲਮ ਨਹੀਂ ਆਈ ਹਜੇ ਤੱਕ।
ਹਾਂਜੀ ਹਾਂਜੀ। ਹੂੰ ਜੀ। ਹੂੰ ਹਾਂਜੀ, ਚੱਲੀ ਜਾਂਦਾ ਹਨਾ।
ਬਹੁਤ ਸੋਹਣਾ ਟ੍ਰਿਪ ਚੱਲੀ ਜਾਂਦਾ, ਬਹੁਤ ਵਧੀਆ ਚੱਲੀ ਜਾਂਦਾ।
ਵੀ ਕਈਆਂ ਦੇ ਮੇਰੇ ਵਰਗੇ ਦੇ ਮਨ 'ਚ ਹੁੰਦਾ ਵੀ ਯਾਰ ਇਕੱਲੇ ਤਾਂ ਕੀ ਕਰਾਂਗੇ ਜਾ ਕੇ, ਜੀ ਨਹੀਂ ਲੱਗਣਾ, ਪਤਾ ਨਹੀਂ ਕਿਹੋ ਜਿਹੇ ਏਰੀਏ ਦੇ ਲੋਕ ਹੋਣਗੇ।
ਹਾਂਜੀ ਹਾਂਜੀ।
ਵੀ ਇੱਕ ਘੁੰਮਣ ਵਾਲਾ ਹੁੰਦਾ ਹਨਾ ਬੰਦਾ, ਇੱਕ ਤਾਂ ਆਪਾਂ ਜਾ ਕੇ ਲੰਘੇ ਵਿੱਚ ਦੀ ਹਨਾ, ਬਠਿੰਡੇ ਦੇ ਵਿੱਚ ਦੀ ਆਪਾਂ ਤਾਂ ਲੰਘ ਗਏ, ਆਪਾਂ ਕਹਦੇ ਬਠਿੰਡਾ ਕਾਊਂਟ ਕਰ ਲਿਆ।
ਹਾਂਜੀ ਹਾਂਜੀ।
ਕਿ ਤੁਸੀਂ ਵੀ ਇਦਾਂ ਹੀ ਕਰਦੇ ਆ ਜਾਂ ਬਈ ਸਾਰੀ ਇਕੱਲੀ ਇਕੱਲੀ ਜਿਹੜੀ ਹਾਈਲਾਈਟਡ ਜਗ੍ਹਾ ਜਿਹੜੀਆਂ ਦੇਖਣ ਵਾਲੀਆਂ ਉਹ ਫਿਰ ਸਾਰੀਆਂ?
ਹਾਂਜੀ ਹਾਂਜੀ। ਨਹੀਂ ਵੀਰ ਜੀ, ਮੈਂ ਰੁਕਦਾ ਹੈਗਾ, ਮੈਨੂੰ ਟਾਈਮ ਹੀ ਤਾਂ ਲੱਗੀ ਜਾਂਦਾ।
ਹਾਂਜੀ।
ਜੀ ਉਵੇਂ ਆਪਾਂ ਇੰਡੀਆ ਦਾ ਸਰਕਿਟ ਕਰਨਾ ਹੋਵੇ ਨਾ ਸਿੱਧਾ, ਜਿਵੇਂ ਆਪਾਂ ਲਈ ਆਪਾਂ ਪੰਜਾਬ ਤੋਂ ਹੀ ਤੁਰੀਏ, ਆਪਣੇ ਤੋਂ ਕੰਨਿਆ ਕੁਮਾਰੀ ਤੋਂ ਵਾਪਸ ਆਉਣਾ ਹੋਵੇ ਤੇ ਮਹੀਨਾ ਕੀ ਬਹੁਤ ਹੈ।
ਹੂੰ ਹੂੰ ਮਹੀਨੇ ਦੇ ਵਿੱਚ
ਹਾਂਜੀ, ਤੇ ਮੈਨੂੰ ਲੱਗ ਗਏ ਘੱਟੋ ਘੱਟ ਤਿੰਨ ਮਹੀਨੇ ਲੱਗ ਗਏ, ਤੇ ਉਹ ਵੀ ਮੈਂ ਬਹੁਤ ਆਪਦੇ ਜਿਹੜੇ ਜਲਦੀ ਜਲਦੀ ਕੀਤਾ ਹੈਗਾ।
ਹਾਂਜੀ।
ਤੇ ਬਟ ਮੈਂ ਜਿਹੜੀ ਵੀ ਜਗ੍ਹਾ 'ਤੇ ਜਾਂਦਾ, ਮੈਂ ਉੱਥੇ ਰੁਕ ਕੇ, ਤੇ ਮੈਨੂੰ ਇਹ ਹੁੰਦਾ ਵੀ ਉੱਥੇ ਲੋਕਲ ਲੋਕਾਂ ਨਾਲ ਮਿਲ ਕੇ ਤੇ ਉਹਨਾਂ ਦਾ ਕਲਚਰ ਨੂੰ ਦੇਖਿਆ ਜਾਵੇ, ਉਹਨਾਂ ਦਾ ਰਹਿਣ ਸਹਿਣ ਦੇਖਿਆ ਜਾਵੇ, ਤੇ ਬੇਸਿਕਲੀ ਵੀ ਉੱਥੋਂ ਦੀ ਆਪਾਂ ਨੌਲੇਜ ਲਈਏ ਹੈ ਨਾ।
ਹੂੰ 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 ਹੂੰ
ਕਿਉਂਕਿ ਮੈਨੂੰ ਇਹ ਆ ਵੀ ਬੁੱਕਸ ਵਗੈਰਾ ਮੈਂ ਬਹੁਤ ਘੱਟ ਪੜ੍ਹਦਾ, ਨਹੀਂ ਤਾਂ ਮੋਸਟਲੀ ਜਿਹੜੇ ਟਰੈਵਲ ਕਰਦੇ ਆ ਉਹ ਕਿਤਾਬਾਂ ਬਹੁਤ ਪੜ੍ਹਦੇ ਆ, ਅਤੇ ਮੈਂ ਉਹ ਉਹ ਨਹੀਂ ਪੜ੍ਹਦਾ, ਮੈਂ ਮੈਂ ਲੋਕਾਂ ਦੇ ਵਿੱਚ ਜਾ ਕੇ ਜ਼ਿਆਦਾ ਵਿਚਰਦਾ ਹੈਗਾ।
ਹਾਂਜੀ। ਤੁਸੀਂ ਫਿਰ ਹਾਂਜੀ
ਮਤਲਬ ਹੁਣ ਜਿਵੇਂ ਇਕੱਲੇ ਜਾਣ ਦਾ ਇਹ ਫਾਇਦਾ ਹੁੰਦਾ ਵੀ ਕੋਈ ਗੱਲ ਕਰਨ ਨੂੰ ਕੋਈ ਨਾ ਕੋਈ ਬੰਦਾ ਆਪਾਂ ਨੂੰ ਮਿਲ ਜਾਂਦਾ ਜਿੱਥੇ ਵੀ ਜਾਂਦੇ ਹਾਂ, ਅਤੇ ਅਗਲਾ ਬੰਦਾ ਵੀ ਇੰਟਰਸਟ ਲੈ ਲੈਂਦਾ ਵੀ ਹਾਂ ਇਹ ਇਕੱਲਾ, ਆਪਾਂ ਗੱਲ ਕਰ ਲਈਏ, ਅਤੇ ਉੱਥੋਂ ਬਹੁਤ ਕੁਛ ਸਿੱਖਣ ਨੂੰ ਮਿਲਦਾ ਜੀ।
ਜੀ। ਹੂੰ ਮਿਲ ਜਾਂਦਾ ਸਿੱਖਣ। ਵੱਡੀ ਗੱਲ ਆ ਨਾ ਵੀ ਆਪਾਂ ਤਾਂ ਜਾਂਦੇ ਕਈ ਵਾਰੀ ਬਸ ਦੇਖਿਆ ਵਿਊ ਦੇਖਿਆ ਮੁੜ ਆਏ, ਪਰ ਮੈਂ ਨਾ ਘੁੰਮਣ ਦੇ ਨਾਲ ਜਿਹੜੀਆਂ ਆਹ ਸਿੱਖਣ ਨੂੰ ਮਿਲਦੇ, ਨਵੇਂ ਨਵੇਂ ਲੋਕਾਂ ਨੂੰ ਮਿਲਦੇ ਆਪਾਂ, ਉਹ ਬਹੁਤ ਵਧੀਆ ਲੱਗਦਾ ਹਨਾ।
ਹਾਂਜੀ। ਹਾਂਜੀ ਹਾਂਜੀ। ਬੇਸਿਕਲੀ ਭਾਜੀ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਵੀ ਬਹੁਤ ਸੌਖੇ ਹਾਂ, ਵੀ ਆਪਾਂ ਨੂੰ ਇਹ ਲੱਗਦਾ ਵੀ ਮੇਰੇ ਕੋਲ ਆਹ ਚਾਹੀਦਾ, ਮੇਰੇ ਕੋਲ ਆਹ ਹੋਣਾ ਚਾਹੀਦਾ।
ਸੌਖੇ ਆ ਜੀ।
ਮੈਂ ਬਈ ਮਤਲਬ ਕੀ ਦੱਸਾਂ ਵੀ ਇਹੋ ਜਿਹੇ ਲੋਕਾਂ ਨੂੰ ਮਿਲਿਆ, ਉਹਨਾਂ ਕੋਲ ਹਜੇ ਤੱਕ ਕੁਛ ਵੀ ਨਹੀਂ, ਬਿਜਲੀ ਵੀ ਹੈ ਨਹੀਂ, ਪਾਣੀ ਲੈਣ ਵੀ ਭਾਜੀ ਉਹ ਚਾਰ ਚਾਰ ਕਿਲੋਮੀਟਰ ਤੋਂ, ਪੰਜ ਪੰਜ ਕਿਲੋਮੀਟਰ ਤੋਂ ਜਾ ਰਹੇ ਆ, ਨਹਾਉਣ ਨੂੰ ਉਹਨਾਂ ਕੋਲ ਪਾਣੀ ਹੈ ਨਹੀਂ।
ਹੂੰ ਹਾਂਜੀ। ਹੂੰ ਹੂੰ
ਉਦੋਂ ਐਂ ਲੱਗਦਾ ਵੀ ਸਾਡੇ ਕੋਲ ਰੱਬ ਦਾ ਦਿੱਤਾ ਬਹੁਤ ਕੁਛ ਹੈਗਾ।
ਬਹੁਤ ਕੁਛ, ਸ਼ੁਕਰ ਮਨਾਈਏ ਹਨਾ।
ਹਾਂਜੀ, ਸ਼ੁਕਰ ਮਨਾਈਏ ਆਪਾਂ ਵੀ ਆਪਣੇ ਕੋਲੇ, ਆਪਾਂ ਪੰਜਾਬ ਦੀ ਧਰਤੀ ਹੈ ਨਾ ਜਿਹੜੀ, ਸਭ ਤੋਂ ਵਧੀਆ ਧਰਤੀ ਹੈ ਵੀਰੇ।
ਹਾਂ ਵਧੀਆ।
ਹੁਣ ਮੇਰੇ ਚੌਦਾਂ ਸਟੇਟ 'ਚ ਜਾ ਆਇਆ ਅਤੇ ਸਭ ਤੋਂ ਉਪਜਾਊ ਲਾ ਲਈਏ, ਅਤੇ ਮਤਲਬ ਜੇ ਹੁਣ ਆਪਾਂ ਜ਼ਮੀਨਾਂ ਪਿੱਛੇ ਆਪਣੇ ਲੜਦੇ ਫਿਰਦੇ, ਉਹ ਸੱਚੇ ਹੀ ਹੈ ਵੀ ਇਹੋ ਜਿਹੀ ਜ਼ਮੀਨ ਹੈ ਨਹੀਂ ਕਿਤੇ ਜੀ।
ਹਾਂਜੀ। ਹੂੰ। ਸੱਚੀ ਹੈ ਵੀ ਆਪਾਂ ਸ਼ੁਕਰ ਮਨਾਈਏ, ਵਧੀਆ ਆਪਾਂ ਜਗ੍ਹਾ ਤੇ ਇੱਥੇ ਜਿਹੜੇ ਜਨਮ ਲਿਆ ਪੰਜਾਬ ਦੀ ਧਰਤੀ ਹਨਾ।
ਬਹੁਤ ਬਹੁਤ ਵਧੀਆ ਜੀ ਇੱਥੋਂ ਦਾ ਜਿਹੜਾ ਵਾਤਾਵਰਨ ਲਾ ਲਓ।
ਹਾਂ,
ਹੁਣ ਕਈ ਥਾਵਾਂ 'ਤੇ ਝੋਨਾ ਨਹੀਂ ਹੁੰਦਾ, ਕਿਤੇ ਕਣਕ ਨਹੀਂ ਹੁੰਦੀ, ਆਪਣੇ ਸਭ ਕੁਛ ਹੀ ਹੁੰਦਾ, ਸਬਜ਼ੀਆਂ ਵੀ ਹੁੰਦੀਆਂ।
ਕਿਤੇ ਪਾਣੀ ਦੀ ਦਿੱਕਤ ਆ ਬਈ ਹਨਾ।
ਹਾਂਜੀ
ਹਾਂ ਬਈ, ਜਿਵੇਂ ਤਾਮਿਲਨਾਡੂ ਆ, ਆਂਧਰਾ ਪ੍ਰਦੇਸ਼ ਲਿਆ, ਕੰਨਿਆ ਕੁਮਾਰੀ, ਇੱਧਰ ਲਿਖਿਆ ਕਰਨਾਟਕਾ, ਇਹ ਤੁਸੀਂ ਜਾਏ ਕੇਰਲਾ ਤੱਕ ਬਈ?
ਹਾਂਜੀ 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 ਮੈਂ ਜਾ ਆਇਆ ਇੱਧਰ, ਕੇਰਲਾ ਵੀ ਜਾ ਆਇਆ ਜਿੱਦਾਂ ਮੈਂ, ਕਰਨਾਟਕਾ 'ਚ ਵੀ ਜਾ ਆਇਆ ਮੈਂ, ਗੋਆ 'ਚ ਵੀ ਮੈਂ ਉੱਥੋਂ ਜਾ ਆਇਆ ਗਾ।
ਠੀਕ ਹੈ। ਹਾਂ। ਹੂੰ ਹੂੰ। ਜਾਏ।
ਜਿਹੜਾ ਇੱਕ ਸਰਕਿਟ ਆ ਜਿਹੜਾ ਹੁੰਦਾ ਆਪਣਾ, ਜਿਵੇਂ ਰਾਜਸਥਾਨ ਹੋ ਗਿਆ, ਉਸ ਤੋਂ ਬਾਅਦ ਗੁਜਰਾਤ ਹੋ ਗਿਆ, ਫਿਰ ਮਹਾਰਾਸ਼ਟਰ ਹੋ ਗਿਆ, ਫਿਰ ਉਹ ਤੋਂ ਬਾਅਦ ਗੋਆ ਹੋ ਗਿਆ, ਉਹ ਮੈਂ ਸਾਰਾ ਸਰਕਿਟ ਕੰਨਿਆ ਕੁਮਾਰੀ ਤੋਂ ਇੱਧਰ ਨੂੰ ਜਾ ਆਇਆ ਜੀ।
ਹਾਂਜੀ ਹਾਂਜੀ। ਹੂੰ। ਇਹ ਸਿਸਟਮ ਤਾਂ ਤੁਸੀਂ ਹੁਣ ਬਣਾ ਲਿਆ ਹਨਾ ਬਈ, ਖਰਚਾ ਵੀ ਕਾਫੀ ਆ ਜਾਂਦਾ ਹੋਣਾ ਕਿ ਬਸ ਚੱਲੀ ਜਾਂਦਾ ਉਵੇਂ ਹੀ?
ਖਰਚਾ ਵੀਰ ਜੀ ਜ਼ਿਆਦਾ ਜਿਹੜਾ ਮੇਰਾ ਹੈਗਾ ਉਹ ਹੈਗਾ ਬਸ ਇਹ ਪੈਟਰੋਲ ਦਾ।
ਹੂੰ। ਆ ਇੱਕ ਚੀਜ਼ ਆ ਵੀ ਆ ਬਾਈ, ਕੋਈ ਖਿੱਠ ਨਹੀਂ ਲੱਗੀ ਬਾਈ ਨਾਲ ਗੱਲ ਕੀਤੀ ਹੋਈ ਨਾ, ਕੋਈ ਸੀ ਐਨ ਜੀ ਲੱਗੀ ਹੋਈ ਹੈ, ਕਹਿੰਦਾ ਪੈਟਰੋਲ ਤੇ ਆ ਇਹ ਗੱਡੀ ਹੈ ਨਾ।
ਹਾਂਜੀ ਹਾਂਜੀ ਐਵਰੇਜ ਜੀ ਹੈਗੀ ਹੈਗੀ ਮਤਲਬ ਤੇਰਾਂ ਤੋਂ ਲੈ ਕੇ ਪੰਦਰਾਂ ਦੇ ਵਿੱਚ ਵਿੱਚ, ਚੌਦਾਂ ਪੰਦਰਾਂ ਤੱਕ ਦੀ ਇਹਦੀ ਐਵਰੇਜ ਹੈਗੀ ਹੈ।
ਐਵਰੇਜ ਕਿੰਨੀ ਕੁ ਦੇ ਦਿੰਦੀ ਆ ਬਾਈ ਇਹ? ਠੀਕ ਆ। ਤੇ ਫਿਰ ਇਹ ਬਣ ਜਾਂਦਾ ਬਾਈ ਟੂਰ ਦਾ ਬਜਟ ਸਾਰਾ ਕਿ ਨਹੀਂ ਬਣ ਬਣਾਉਣਾ ਪੈਂਦਾ ਵੀ ਧੱਕੇ ਨਾਲ?
ਹਾਂਜੀ ਠੀਕ ਹੈ, ਠੀਕ ਹੈ, ਚੱਲੀ ਜਾਂਦਾ ਹੈਗਾ ਵੀ ਇੰਨਾ ਕੁ ਪਹਿਲਾਂ ਵੀ ਮਤਲਬ ਮੈਂ ਆਪਦੇ ਦਿਮਾਗ 'ਚ ਸੋਚ ਕੇ ਚੱਲਿਆ ਹੋਇਆ ਸੀ। ਜਿੱਦਾਂ ਹੁਣ ਫੂਡ ਦਾ ਹੈਗਾ, ਉਹ ਵੀ ਮੇਰਾ ਮਤਲਬ van 'ਚ ਹੀ ਹੈ, ਹੈ ਨਾ।
ਜੀ। van 'ਚ ਹੀ ਆ, ਉਹ ਦਿਖਾਉਂਗੇ ਬਾਈ ਹਨਾ?
ਅਤੇ ਹਾਂਜੀ ਹਾਂਜੀ
ਹਾਂ, ਇੱਧਰਲੀ ਸਾਈਡ ਦੇਖੀਏ ਤੇ ਇੱਕ ਆ ਵੀ ਗੱਲ ਕਰਾਂਗੇ ਬਾਈ, ਇਹ ਤਾਂ ਬਾਅਦ ਚ ਪੁੱਛਦੇ, ਪਹਿਲਾਂ ਆਹ ਦਿਖਾ ਦੀ ਹਨਾ।
ਹਾਂਜੀ ਹਾਂਜੀ
ਤੇ ਸੋਲੋ ਟਰੈਵਲ ਬਾਈ ਹੈਗਾ, ਤੇ ਆਹ ਤੁਸੀਂ ਦੇਖ ਲਓ, ਇਹ van ਦੇ ਫਾਇਦੇ ਹੀ ਪੁੱਛਦੇ ਆ ਬਾਈ ਤੋਂ, ਪਹਿਲਾਂ ਆਹ ਦਿਖਾ ਦਈਏ ਬਾਈ ਦੀ ਹਨਾ।
ਹਾਂਜੀ ਜਿੱਦਾਂ ਆਹ ਤਾਂ ਬੈੱਡ ਦਾ ਜਿੱਦਾਂ ਆਪਾਂ ਦੇਖ ਲਿਆ ਸਾਰਾ ਹੋ ਗਿਆ, ਹੈ ਨਾ।
ਕਿਚਨ ਬਣਾਇਆ ਹੋਣਾ। ਹਾਂ, ਬੈੱਡ ਤਾਂ ਇੱਥੇ ਬਣ।
ਜਿੱਦਾਂ ਦਾ ਇਹਦੇ ਮੇਰੇ ਕੋਲ ਬੈੱਡ ਸ਼ੀਟ ਵਗੈਰਾ ਸਾਰਾ ਕੁਛ ਹੁੰਦਾ, ਉਹ ਹੁਣ ਮੈਂ ਡਰਾਈ ਕਲੀਨ ਵਾਸਤੇ ਦਿੱਤਾ ਹੋਇਆ ਸਾਰਾ ਕੁਛ, ਜਿੱਦਾਂ ਜਿਹੜੇ ਕੰਬਲ ਵਗੈਰਾ ਜੋ ਵੀ ਹੈ।
ਹਾਂਜੀ ਹਾਂਜੀ ਬਾਈ।
ਹੁਣ ਆਹ ਵੀ ਸਿਲੰਡਰ ਦਾ ਆ ਗਿਆ, ਹੈ ਨਾ,
ਠੀਕ ਹੈ। ਆਹ ਤਾਂ ਇੱਕ ਤਾਂ ਛੱਤ ਬਣ ਗਈ ਹਨਾ ਬਾਈ, ਆਹ ਲਾਈਟ ਵੀ ਲਾਈ ਹੋਈ ਆ ਇੱਧਰ ਬਾਈ, ਦਿਖਾਈ ਆ ਕੇ।
ਛੱਤ ਬਣ ਗਈ ਉੱਪਰ। ਹਾਂਜੀ ਹਾਂਜੀ
ਇਹਦੇ ਮਤਲਬ ਖਾਣਾ ਬਾਣਾ ਬਣਾਉਣਾ ਇੱਥੇ ਸਾਰਾ, ਤਾਂ ਇੱਥੇ ਆਪਦਾ ਲਾਈਟ ਵਗੈਰਾ ਲਾਈ ਹੋਈ ਹੈ। ਠੀਕ ਆ, ਕਿਚਨ ਆ ਗਿਆ ਹੈ, ਸਾਰੀ ਸਟੋਰੇਜ ਆ ਵੀ ਦਿਖਾ ਦੇ ਬਾਈ।
ਹਾਂਜੀ ਹੁਣ ਇਹਦੇ ਵਿੱਚ ਆਪਣੀ ਸਟੋਰੇਜ ਆ ਗਈ ਸਾਰੀ। ਹੁਣ ਜਿੰਨਾ ਵੀ ਆਪਣਾ ਜਿੰਨਾ ਕੁ ਆਪਣੇ ਘਰੇ ਕਿਚਨ 'ਚ ਸਮਾਨ ਹੁੰਦਾ, ਉਹ ਮੈਂ ਨਾਲ ਲੈ ਕੇ ਚੱਲਦਾ ਆਪਣੇ।
ਹਾਂਜੀ। ਤੇ ਹੁਣ ਬਾਈ ਇੱਕ ਨਿੱਕਾ ਜਿਹਾ ਚੱਲਦਾ ਫਿਰਦਾ ਘਰ ਹੀ ਆ ਨਾ, ਪ੍ਰੋਪਰ ਘਰ।
ਹਾਂਜੀ, ਪ੍ਰੋਪਰ ਘਰ ਹੈ, ਸਭ ਕੁਝ ਇਹਦੇ 'ਚ ਹੈਗਾ ਮੇਰੇ ਕੋਲ।
ਤੇ ਬਾਈ ਜਿਹਦੇ ਮੇਲਾ ਹੁਣ ਇੱਥੇ ਜਾ ਰਹੇ ਆ ਤੁਸੀਂ, ਅਦਰ ਸਟੇਟ ਗਏ ਆ, ਜਿੱਥੇ ਮਤਲਬ ਤੁਹਾਨੂੰ ਹਨੇਰਾ ਜਿਹਾ ਪੈਂਦਾ ਜਾਂ ਕਿਵੇਂ ਤੁਰੇ ਜਾਂਦੇ ਆ, ਜਾਂ ਜਿੱਥੇ ਥਾਂ ਜਗ੍ਹਾ ਲੋਟ ਲੱਗਦੀ ਰੁਕ ਜਾਂਦੇ ਆ ਫਿਰ?
ਨਹੀਂ, ਮੈਂ ਥੋੜ੍ਹਾ ਜਿਹਾ ਮੈਂ ਵੀਰੇ ਪਹਿਲਾਂ ਉੱਥੋਂ ਦਾ ਬਾਰੇ ਰਿਸਰਚ ਕਰ ਲੈਂਦਾ ਹੁੰਦਾ ਆ ਵੀ ਮੈਂ ਜਿੱਥੇ ਕਿੱਥੇ ਜਾਣਾ ਵੀ ਉੱਥੇ ਮੈਨੂੰ ਕੋਈ ਜਗ੍ਹਾ ਮਿਲ ਜੂ, ਜਾਂ ਗੂਗਲ ਤੋਂ ਪਤਾ ਕਰ ਲਈਦਾ, ਅਤੇ ਉਹ ਚੀਜ਼ਾਂ ਮੈਂ ਪਹਿਲਾਂ ਦੇਖ ਲੈਂਦਾ ਹੁੰਦਾ।
ਜੀ। ਹੂੰ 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 ਹੂੰ
ਅਤੇ ਮੇਰੀ ਇਹ ਟਰਾਈ ਹੁੰਦਾ ਵੀ ਜਿੱਥੇ ਮੈਂ ਨਵੀਂ ਥਾਂ 'ਤੇ ਪਹੁੰਚਣਾ, ਮੈਂ ਚਾਰ ਕੁ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਂ, ਵੀ ਦਿਨ ਖੜ੍ਹੇ 'ਚ ਮੈਂ ਪਹੁੰਚ ਜਾਂ।
ਹੂੰ। ਪਹੁੰਚ ਜਾ ਸਵੇਰੇ ਸਵੇਰੇ, ਹਾਂ ਵੀ ਰਾਤ ਨੂੰ ਕਈ ਵਾਰੀ ਦਿੱਕਤ ਆ ਜਾਂਦੀ ਹੈ ਨਾ।
ਹਾਂਜੀ, ਵੀ ਚਾਰ ਕੁ ਵਜੇ ਜੇ ਮੈਂ ਉੱਥੇ ਪਹੁੰਚ ਜੂੰਗਾ ਅਤੇ ਫਿਰ ਮੈਨੂੰ ਪਤਾ ਲੱਗ ਜਾਂਦਾ, ਮੈਂ ਉੱਥੋਂ ਦੇ ਲੋਕਾਂ ਨਾਲ ਗੱਲਬਾਤ ਕਰ ਲੈਂਦਾ ਆ ਅਤੇ ਵੀ ਸਾਰੇ ਸਿਸਟਮ ਬਣ ਜਾਂਦਾ।
ਹਾਂ ਜੀ।
ਫਿਰ ਉਹ ਦੱਸ ਦਿੰਦੇ ਆ ਵੀ ਹਾਂ ਵੀ ਤੁਸੀਂ ਇੱਥੇ ਪਾਰਕ ਕਰ ਸਕਦੇ ਹੋ, ਜਾਂ ਕਈ ਵਾਰੀ ਇੱਦਾਂ ਹੁੰਦਾ ਫਿਰ ਵੀ ਹਾਈਵੇ 'ਤੇ ਕਈ ਵਾਰੀ ਰੁਕਣਾ ਪੈ ਜਾਂਦਾ, ਉਹ ਫਿਰ ਪੈਟਰੋਲ ਪੰਪ ਪੈਟਰੋਲ ਪੰਪ 'ਤੇ ਗੱਲ ਕਰਕੇ ਉੱਥੇ ਲਾ ਕੇ ਆਪਾਂ ਸੌ ਸਕਦੇ ਹਾਂ, ਉਹਦਾ ਵੀ ਕੋਈ ਇਸ਼ੂ ਨਹੀਂ।
ਹਾਂ। ਅੱਛਾ, ਪੈਟਰੋਲ ਪੰਪ ਸਾਰਿਆਂ ਨਾਲੋਂ ਵਧੀਆ ਰਹਿੰਦੇ ਆ ਹਨਾ। ਹਾਂ।
ਜਾਂ ਕੋਈ ਢਾਬਾ ਮਿਲ ਜਾਂਦਾ ਵਧੀਆ, ਉਹ ਉੱਥੇ ਆਪਾਂ ਲਾ ਕੇ ਸੌ ਸਕਦੇ ਹੈਗੇ।
ਹੂੰ। ਠੀਕ ਹੈ, ਬਿਲਕੁਲ।
ਬਸ ਇੱਦਾਂ ਚੱਲਦਾ।
ਇਹ ਜੇ van ਦੀ ਗੱਲ ਕਰੀ, van ਹੀ ਆ ਬਾਈ, ਇੱਕ ਦਿਨ ਪਹਿਲਾਂ ਆਪਾਂ ਕਹਿ ਦਿੰਦੇ ਸੀ ਛੋਟੀ ਆਉਂਦੀ ਸੀ ਇੱਕ ਓਮਣੀ ਹੁੰਦੀ ਸੀ ਹਨਾ, ਤੇ ਆਪਾਂ ਉਹਨੂੰ ਬਣਾਤਾ ਸੀ ਗੁੰਡਿਆਂ ਵਾਲੀ ਬਣੇ, ਵੱਡੀ ਆ ਗਈ ਆਪਾਂ ਇਕੋ ਹਨਾ ਬਈ ਮਰੂਤੀ ਵਾਲਿਆਂ ਦੀ।
ਹਾਂਜੀ, ਇਹ ਵੱਡੀ ਹੈ। ਹਾਂਜੀ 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 ਹਾਂਜੀ
ਵੀ ਇਹੀ ਤੁਸੀਂ ਕਿਉਂ ਚੁਣੀ ਆ, ਵੀ ਇਹਦੇ 'ਚ ਇਹੋ ਜਿਹੀ ਖਾਸੀਅਤ ਕੀ ਆ?
ਇਹਦੇ 'ਚ ਵੀਰ ਜੀ ਇੱਕ ਤਾਂ ਮਤਲਬ ਇਹਦੇ 'ਚ ਇੰਜਨ ਹੈਗਾ ਬਾਰਾਂ ਸੌ ਸੀਸੀ, ਜਿਹੜੀ ਜਿਹੜੀ ਛੋਟੀ van ਆਉਂਦੀ ਉਹ 'ਚ ਅੱਠ ਸੌ ਹੁੰਦਾ, ਤੇ ਇਹ ਰੀਅਲ ਵੀਲ ਡਰਾਈਵ ਹੈ।
ਬਾਰਾਂ ਸੌ ਸੀ, ਅੱਠ ਸੌ ਹੋ ਗਿਆ। ਉਹ ਜਿਵੇਂ ਪਹਾੜੀ ਏਰੀਏ 'ਚ ਜਾਣ ਵਾਸਤੇ ਬੈਸਟ ਆ।
ਰੀਅਲ ਵੀਲ ਡਰਾਈਵ ਪਹਾੜੀ ਏਰੀਏ 'ਚ ਉਹ ਵੀ ਆਪਾਂ ਨੂੰ ਦਿੱਕਤ ਨਹੀਂ ਹੋਣੀ।
ਹਾਂਜੀ,
ਇੱਕ ਇਹਦਾ ਤੁਸੀਂ ਇਹਨੂੰ ਦੇਖੋ, ਇਹਦੀ ਬਣਾਵਟ ਚੌਰਸ ਹੈ।
ਪੂਰੀ ਚੌਰਸ ਆ ਤਾਂ ਤੋਂ, ਨਹੀਂ ਤਾਂ ਮਤਲਬ ਕਈ ਵਾਰੀ ਗੱਡੀਆਂ ਛੋਟੀਆਂ ਪਿੱਛੋਂ ਛੋਟ।
ਹਾਂਜੀ, ਜਿਹੜੀ ਹਾਂਜੀ ਵੀ ਉਹ ਪਿੱਛੋਂ ਕਈ ਟੇਪਰ ਹੁੰਦੀਆਂ ਹੈਗੀਆਂ।
ਹਾਂਜੀ, ਟੇਪਰ ਦੀਆਂ ਹੋ ਗਈਆਂ,
ਇਹ ਮਤਲਬ ਬੈੱਡ ਇਹਦੇ 'ਚ ਸਭ ਤੋਂ ਵਧੀਆ ਲੱਗਦਾ। ਇੱਕ ਮੇਨ ਚੀਜ਼ ਇਹ ਸੀ ਵੀਰੇ, ਇਹਦੇ ਸਲਾਈਡਰ ਹੈਗੇ, ਜਿੱਦਾਂ ਸਲਾਈਡਰ ਆਪਾਂ ਖੋਲ੍ਹਿਆ, ਜਿੱਦਾਂ ਆਪਾਂ ਉਹ ਬੈੱਡ ਦੇਖਿਆ ਵੀ ਉਹ ਸਲਾਈਡਰ ਬਣੇ ਹੋਏ ਆ, ਵੀ ਇਹ ਸਪੇਸ ਬਹੁਤ ਘੱਟ ਘੇਰਦੀ ਹੈ, ਵੀ ਨਹੀਂ ਤਾਂ ਆਪਾਂ ਬਾਰੀ ਖੋਲ੍ਹਣੀ ਹੋਵੇ ਉਹ ਆਪਾਂ ਨੂੰ ਫਿਰ ਜਗ੍ਹਾ ਚਾਹੀਦੀ ਹੈ ਸਾਈਡ 'ਤੇ।
ਸਲਾਈਡਰ ਆ ਦੋਨੋਂ ਸਾਈਡ। ਹਾਂਜੀ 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 ਹਾਂਜੀ। ਹੂੰ। ਹਾਂਜੀ ਹਾਂਜੀ
ਬਸ ਇਹਦਾ ਜਿੱਦਾਂ ਆਪਾਂ ਖਿੱਚਿਆ ਸਲਾਈਡਰ ਖੋਲ੍ਹਿਆ, ਇਹਨੇ ਕੋਈ ਸਪੇਸ ਨਹੀਂ ਘੇਰਿਆ ਹੈਗਾ, ਤੇ ਉਹ ਇਹਦਾ ਬਹੁਤ ਵੱਡਾ ਮੈਨੂੰ ਇਹਦਾ ਪਲੱਸ ਪੁਆਇੰਟ ਲੱਗਿਆ।
ਹਾਂਜੀ। ਜੇ ਬਾਹਰ ਨੂੰ ਤਾਂ ਠੀਕ ਹੈ।
ਤੇ ਹੁਣ ਜਿੱਥੋਂ ਆਪਣੇ ਕੋਲ ਆਹ ਸਪੇਸ ਦੇਖੋ ਵੀਰ ਜੀ ਕਿੰਨਾ ਬਣ ਗਿਆ ਹੈ।
ਹੂੰ ਜੀ।
ਹੁਣ ਜੇ ਸਮਾਨ ਰੱਖਣਾ ਤਾਂ ਦੇਖੋ, ਮੈਂ ਮੈਨੂੰ ਲੱਗਦਾ ਚਾਰ ਫੁੱਟ ਵਾਂਗੂ ਹੋਊਗਾ।
ਇਹ ਇਹ ਆਰਾਮ ਨਾਲ ਬਈ, ਤੇ
ਜੇ ਦੋਨੋਂ ਆਪਾਂ ਸਲਾਈਡਰ ਖੋਲ੍ਹ ਤੇ ਪਿੱਛੋਂ ਡਿੱਗੀ ਖੋਲ੍ਹ ਤੇ ਸਾਰੀ ਖੁੱਲ੍ਹ ਗਈ, ਕਿੰਨਾ ਮਰਜ਼ੀ ਆਪਾਂ ਸਮਾਨ ਅੰਦਰ ਰੱਖੀ ਚੱਲੀਏ ਕਰੀਏ।
ਖੁੱਲ ਗਈ ਆ।
ਤੇ ਦੂਜਾ ਸਟੋਰੇਜ, ਹਾਂਜੀ, ਇਹਦੇ ਵਿੱਚ ਹਾਂਜੀ ਸਾਰਾ ਸਮਾਨ ਆ ਜੀ।
ਇਹ ਸਟੋਰੇਜ ਆ ਬਾਈ ਸਾਰੀ, ਖਾਣਾ ਪਾਣੀ ਸਾਰਾ ਇਹ ਚ।
ਚਲੋ ਆਪਾਂ ਇਹ ਵੀ ਦਿਖਾ ਦਿੰਦੇ ਹਾਂ।
ਹਾਂਜੀ ਹਾਂਜੀ, ਆਜੋ ਬਾਈ। ਤੇ ਆਹ ਤਾਂ ਬੈੱਡ ਆ ਬਾਈ ਦਾ ਬਣਾਇਆ ਹੋਇਆ, ਗੱਠਾ ਵੀ ਕਰ ਲਿਆ।
ਹਾਂਜੀ, ਇਹ ਸਟੋਰੇਜ ਆ ਜੂਗੀ ਸਾਰੀ, ਆਪਾਂ ਜਿੰਨਾ ਵੀ ਰੱਖਣਾ, ਜਿਵੇਂ ਉਸ ਸਾਈਡ 'ਤੇ ਸਿਲੰਡਰ ਪਿਆ ਹੋਇਆ ਆਪਣਾ, ਤੇ ਇਹਦੇ 'ਚ ਜਿੰਨੇ ਵੀ ਆਪਾਂ ਕੱਪੜੇ ਰੱਖਣੇ, ਕੁਛ ਵੀ ਰੱਖਣੇ, ਉਹ ਆ ਜਾਣਗੇ।
ਠੀਕ ਆ, ਠੀਕ ਹੈ। ਟੈਂਟ ਵਗੈਰਾ, ਸਲੀਪਿੰਗ ਬੈਗ ਤਾਂ ਜੇ ਮੈਂ ਖਰਚੇ ਦੀ ਗੱਲ ਕਰਾਂ ਬਾਈ, ਜੇ ਟੋਟਲ van ਲੈ ਕੇ ਇਹਨੂੰ ਸਾਰਾ ਤਿਆਰ ਕਰਨ ਤੇ ਕਿੰਨਾ ਕੁ ਖਰਚਾ ਆ ਗਿਆ ਬਾਈ?
ਹਾਂਜੀ, ਇਹ ਬਾਈ ਆਪਾਂ ਅਬਾਊਟ ਪਹੁੰਚ ਨੌ ਸਾਢੇ ਕੁ ਨੌ ਲੱਖ ਦੇ ਆਸ-ਪਾਸ, ਕਿਉਂਕਿ ਮੈਂ ਟਾਇਰ ਵਗੈਰਾ ਵੀ ਚੇਂਜ ਕਰਾਏ ਆ, ਸਾਢੇ ਕੁ ਨੌ ਦਸ ਦੇ ਨੇੜੇ ਤੇੜੇ ਚੱਲ ਗਿਆ ਹੋਊਗਾ।
ਨੌ ਸਾਢੇ ਨੌ ਲੱਖ ਦੇ।
ਟਾਇਰ ਵੀ ਬਾਅਦ 'ਚ ਮੈਂ ਮਤਲਬ ਵਧੀਆ ਯੋਕੋਹਾਮਾ ਦੇ ਉਹ ਟਾਇਰ ਪਵਾ ਲਏ ਸੀਗੇ। ਕਿਉਂ ਹਾਂਜੀ, ਇਹਦੇ ਛੋਟੇ ਆਉਂਦੇ ਹੁੰਦੇ ਆ, ਮੈਂ ਵੱਡੇ ਪਵਾ ਲਏ ਸੀਗੇ।
ਇਹ ਛੋਟੇ ਹੁੰਦੇ ਆ ਨਾ ਬਾਈ ਇਹਦੇ ਕਿ ਵੱਡੇ ਪਵਾਏ ਆ? ਉਹ ਕੀ ਕਾਰਨ ਬਾਈ? ਥੋੜੀ ਉੱਚੀ ਵੀ ਲੱਗਦੀ ਆ ਇਹ,
ਥੋੜ੍ਹੀ ਜਿਹੀ ਮਤਲਬ ਲਿਫਟ ਵੀ ਕਰਾਈ ਵੀ ਹੋਈ ਹੈ ਮੈਂ, ਵੀ ਦੋ ਦੋ ਤਿੰਨ ਤਿੰਨ ਇੰਚ ਉੱਚੀ ਕਰਾਤੀ ਸੀ, ਜਿਵੇਂ ਪਹਾੜਾਂ ਵਗੈਰਾ 'ਚ ਜਾਂਦੇ ਵੀਰ ਜੀ ਆਪਾਂ, ਤੇ ਉੱਥੇ ਥੋੜ੍ਹਾ ਜਿਹਾ ਉੱਚੀ ਰਵੇ ਗੱਡੀ ਤੇ ਸੌਖਾ ਰਹਿੰਦਾ ਹੈਗਾ, ਤੇ ਟਾਇਰ ਥੋੜ੍ਹੇ ਜਿਹੇ ਚੌੜੇ ਹੋਣ ਤੇ ਰੋਡ 'ਤੇ ਗ੍ਰਿਪ ਵਧੀਆ ਬਣ ਜਾਂਦੀ ਹੈ, ਥੋੜ੍ਹਾ ਜਿਹਾ ਸੇਫ ਰਹਿ ਜਾਂਦਾ।
ਉਹਦਾ ਕੀ ਕਾਰਨ ਬਣਦਾ ਬਾਈ? ਹਾਂਜੀ ਹਾਂਜੀ ਹਾਂਜੀ। ਨਾ ਥੱਲੇ ਠੀਕ ਹੈ, ਸੇਫ ਰਹਿ ਜਾਂਦਾ ਜ਼ਿਆਦਾ ਤਾਂ ਆਪਾਂ।
ਤੇ ਨਾਲ ਇਹਦੇ ਟਾਇਰ ਆਉਂਦੇ, ਉਹ ਸੀਟ ਵਗੈਰਾ ਇਹਦੇ ਆਉਂਦੇ ਆ, ਤੇ ਮੈਂ ਯੋਕੋਹਾਮਾ ਦੇ ਪਵਾਤੇ ਸੀ, ਮੈਂ ਥੋੜ੍ਹਾ ਜਿਹਾ ਪੈਂਚਰ ਵਗੈਰਾ ਦਾ ਕੁਛ ਇਹੋ ਜਿਹੀ ਦਿੱਕਤ ਨਾ ਆਵੇ।
ਹਾਂਜੀ, ਠੀਕ ਆ। ਆਹ ਕੀ ਚੀਜ਼ ਆ ਬਾਈ?
ਇਹ ਵੀ ਜੀ ਜਿਨ੍ਹਾਂ ਨੇ ਤਾਂ ਵੀਡੀਓ ਦੇਖਿਆ ਹੋਊਗਾ ਉਹਨਾਂ ਨੂੰ ਪਤਾ ਲੱਗ ਜੂ, ਜੇ ਖੋਲਾਂਗੇ ਤਾਂ ਆਪਾਂ ਨੂੰ ਬਾਹਲਾ ਕੁਛ ਕਰਨਾ ਪੈਣਾ।
ਹਾਂਜੀ,
ਇਹ ਖੋਲ੍ਹ ਕੇ ਵੀਰੇ ਪੂਰਾ ਬਣ ਮਤਲਬ ਕਿਵੇਂ ਕਹਿੰਦੇ ਹੁੰਦੇ ਛਤਰੀ ਕਹਿ ਲਈਏ ਆਪਾਂ, ਇਹ ਛੱਤ ਬਣ ਜਾਂਦੀ ਹੈ, ਇੱਥੋਂ ਤੱਕ ਆ ਜਾਂਦੀ ਹੈ ਸੱਤ ਕੁ ਫੁੱਟ ਤੱਕ, ਤੇ ਉਹਦੇ ਥੱਲੇ ਵੀ ਮੀਂਹ ਕਣੀ ਜਾਂ ਧੁੱਪ ਤੋਂ ਲਾ ਲਓ, ਤੇ ਆਪਾਂ ਥੱਲੇ ਆਰਾਮ ਨਾਲ ਚੇਅਰ ਰੱਖ ਕੇ ਤੇ ਆਪਾਂ ਬਹਿ ਸਕਦੇ ਹਾਂ, ਖਾਣਾ ਪੀਣਾ ਖਾਣਾ ਉਹ ਵਧੀਆ ਹੋ ਜੂਗਾ।
ਛੱਤ ਬਣ ਗਈ ਆ। ਠੀਕ ਹੈ। ਹਾਂ, ਬਹਿ ਸਕਦੇ ਆ ਵੀ, ਕੋਈ ਇੰਜੋਏ ਹੀ ਆ ਆਪਦਾ ਜ਼ਿੰਦਗੀ, ਸਕੂਨ ਹੈ ਨਾ।
ਹਾਂਜੀ ਹਾਂਜੀ, ਹੁਣ ਜਿਵੇਂ ਪਹਾੜਾਂ ਵਗੈਰਾ 'ਚ ਜਾ ਕੇ ਵਧੀਆ ਖੋਲ੍ਹ ਕੇ ਆਪਦਾ ਬਣਾ ਕੇ ਖਾਓ ਪੀਓ।
ਬਰਾਂਡਾ ਬਣਾ ਲਿਆ ਆਪਦਾ ਤੇ ਵਧੀਆ ਆਰਾਮ ਨਾਲ ਆਪਦਾ ਵਿਊ ਵਗੈਰਾ ਦੇਖੋ ਹਨਾ, ਖਾਣਾ ਪਾਣੀ ਤੇ ਖਾਣਾ ਬਣਾਓ ਆਪਦਾ ਤੇ ਨਿਆਰੇ ਲਓ।
ਹਾਂਜੀ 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 ਵਧੀਆ ਜੀ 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 ਬਾਈ।
ਤੇ ਬਾਈ ਹੁਣ ਫਿਰ ਕਿੱਥੋਂ ਦਾ ਹੁਣ ਅਗਲਾ ਟੂਰ ਟ੍ਰਿਪ ਤੁਸੀਂ ਪਲਾਨ ਕਰ ਰਹੇ ਹੋ?
ਅਗਲਾ ਵੀਰ ਜੀ ਹੁਣ ਮੈਂ ਬਸ ਵੇਟ ਕਰ ਰਿਹਾ ਅਸਲ 'ਚ ਤਾਂ ਹਿਮਾਚਲ ਆਪਣੇ ਲੇਹ ਲਦਾਖ ਦਾ ਰੂਟ ਓਪਨ ਕਦੋਂ ਹੋ ਜੇ, ਤੇ ਉਹ ਓਪਨ ਨਹੀਂ ਹੋਇਆ ਵੀਰੇ ਐਤਕੀ ਨਾ, ਵੈਦਰ ਬਹੁਤ ਜ਼ਿਆਦਾ ਮਤਲਬ ਅਪ ਡਾਊਨ ਜਿਹਾ ਹੋਈ ਜਾਂਦਾ, ਜਦੋਂ ਨੂੰ ਉਹ ਰੋਡ ਖੋਲ੍ਹਦੇ ਆ ਫਿਰ ਸਨੋ ਆ ਜਾਂਦੀ ਹੈ।
ਹਜੇ ਓਪਨ ਨਹੀਂ ਹੋਇਆ ਬਾਈ? ਹਾਂਜੀ ਹਾਂਜੀ ਹਾਂਜੀ। ਸਨੋ ਆ ਜਾਂਦੀ ਹੈ, ਸਨੋ ਕਰਕੇ ਰਾਸਤੇ ਬੰਦ ਹੋ ਜਾਂਦੇ ਹੈ ਨਾ।
ਤੇ ਹਾਂਜੀ, ਤੇ ਬਟ ਮੈਂ ਇੱਕ ਦੋ ਦਿਨਾਂ ਤੱਕ ਇੱਥੋਂ ਨਿਕਲ ਲੂੰਗਾ, ਤੇ ਮੈਂ ਜਾਊਂਗਾ ਪਹਿਲਾਂ ਹੁਣ ਹਿਮਾਚਲ ਵੱਲ ਨੂੰ, ਤੇ ਹੋ ਜੇ ਕਵਰ ਕਰਨ ਵਾਲਾ ਹੈਗਾ ਉਹਨਾਂ ਟਾਈਮ ਹਿਮਾਚਲ ਕਵਰ ਕਰਦੇ ਆ, ਤੇ ਹਿਮਾਚਲ ਤੋਂ ਫਿਰ ਜਦੋਂ ਹੀ ਲੇਹ ਦਾ ਖੁੱਲ੍ਹ ਗਿਆ ਸਿੱਧਾ ਲੇਹ ਲਦਾਖ, ਉਸ ਤੋਂ ਬਾਅਦ ਫਿਰ ਹਿਮਾਚਲ ਦੇ ਵਿੱਚ ਸਪੀਤੀ ਦਾ ਬਹੁਤ ਤਕੜਾ ਐਡਵੈਂਚਰ ਹੁੰਦਾ ਹੈਗਾ, ਤੇ ਸਪੀਤੀ ਫਿਰ ਉਸ ਤੋਂ ਬਾਅਦ ਉੱਤਰਾਖੰਡ ਆਪਣੇ ਹਜ਼ੂਰ ਸਾਹਿਬ, ਉਧਰ ਵੀ ਮੈਂ ਜਾਊਂਗਾ ਉਸ ਪਾਸੇ ਨੂੰ।
ਹਾਂਜੀ, ਠੀਕ ਹੈ। ਹੂੰ ਜੀ। ਹੂੰ ਹੂੰ। ਜੀ। ਚਲੇ ਜਾਂਦੇ ਆ, ਠੀਕ ਹੈ।
ਹਾਂਜੀ,
ਤੇ ਬਈ ਗੱਡੀ ਜਿਵੇਂ ਕਈ ਥਾਂ ਤਾਂ ਬਾਹਲੇ ਭੈੜੇ ਜਿਹੇ ਹੁੰਦੇ ਆ ਪਹਾੜੀ ਏਰੀਏ 'ਚ, ਜਾ ਵੜਦੀ ਹੈ ਹਰੇਕ ਥਾਂ ਜਿੱਥੇ ਤੱਕ?
ਹਜੇ ਤੱਕ ਬਾਈ ਜੀ ਕੋਈ ਦਿੱਕਤ ਨਹੀਂ ਆਈ।
ਕੋਈ ਦਿੱਕਤ ਨਹੀਂ ਆਈ।
ਮੇਨ ਹੁਣ ਆਪਾਂ ਸਿੱਧੀ ਜਿਹੀ ਗੱਲ ਜੇ ਦੱਸੀਏ, ਗੱਡੀ ਤੇ ਦੂਜਾ ਹੁੰਦਾ ਆਪਦੇ ਚਲਾਉਣ ਵਾਲਾ ਕੰਮ, ਉਹ 'ਚ ਬਹੁਤ।
ਹਾਂ, ਚਲਾਉਣ ਵਾਲੇ ਚ।
ਹੁਣ ਜਿਵੇਂ ਕਈ ਵਾਰੀ ਹੁੰਦਾ ਵੀ ਟਰੈਕਟਰ ਦੀ ਗੱਲ ਕਰ ਲਈਏ ਤੇ ਉਹ ਸੇਮ ਹੀ ਟਰੈਕਟਰ ਹੁੰਦਾ, ਇੱਕ ਬੰਦਾ ਕੱਢ ਦਿੰਦਾ, ਦੂਜੇ ਤੋਂ ਖੱਬੇ ਤੋਂ ਨਿਕਲਦਾ ਨਹੀਂ।
ਹਾਂ, ਨਿਕਲਦਾ ਨਹੀਂਗਾ ਤਰੀਕਾ
ਹੁਣ ਉਹ ਟਰੈਕਟਰਾਂ ਤੋਂ ਸਿੱਖੇ ਵੇ ਆ, ਹਾਂ, ਵੀ ਉਹ ਟਰੈਕਟਰਾਂ ਤੋਂ ਗਿੱਝੇ ਵੇ ਆ ਚਲਾਉਣ, ਦਬਣ ਦੁਬਣ ਨਹੀਂ ਦਈਦਾ, ਅੱਗੇ ਪਿੱਛੇ ਕਰਕੇ ਕੱਢ ਲਈਦੀ ਹੈ, ਚੜਾ ਦੇਈਦੀ ਹੈ।
ਚੜਾ ਦੇਈਦੀ ਆ। ਬਾਕੀ ਇਹਦੀ ਜਿਹੜੀ ਰੀਅਰ ਜਿਹੜੀ ਹੋ ਗਈ ਡਰਾਈਵ ਹਨਾ, ਜਾਂ ਫਰੰਟ ਤੋਂ ਤਾਂ ਫਿਰ ਮਤਲਬ ਵੀ ਗੱਡੀ ਸਲਿੱਪ ਦੇ ਜਾਂਦੀ ਆ, ਤਾਂ ਵੱਡੀ ਗੱਡੀ ਵਾਲਾ ਸਿਸਟਮ ਹੀ ਹੋ ਗਿਆ ਹਨਾ।
ਹਾਂਜੀ, ਰੀਅਰ ਵੀਅਰ ਦਾ। ਹਾਂਜੀ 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 ਹਾਂਜੀ, ਉੱਤੋਂ ਜਿਹੜਾ ਬੈੱਡ ਵਗੈਰਾ ਲੱਗਿਆ ਹੈਗਾ, ਉਹ ਭਾਰ ਵਾਹਵਾ ਪੈ ਗਿਆ, ਉਹ ਸਲਿੱਪ ਨਹੀਂ ਕਰਦੀ, ਚੜ੍ਹ ਜਾਂਦੀ ਹੈ ਸੌਖੀ।
ਹਾਂ, ਵਜਨ ਹੋ ਗਿਆ ਤਾਂ ਗੱਡੀ ਆਰਾਮ ਨਾਲ ਚੜ੍ਹ ਜਾਂਦੀ ਹੈ ਨਾ।
ਹਾਂਜੀ,
ਹੂੰ, ਬਿਲਕੁਲ। ਬਾਕੀ ਪਹਿਲੀ ਵਾਰ ਕਰੀ ਆ ਨਾ ਬਾਈ ਆਪਾਂ ਟਰੈਵਲ ਵਾਲੇ ਭਰਾ ਦੀ ਵੀਡੀਓ ਵੀ, ਜਿਵੇਂ ਘੁੰਮਦੇ ਆ ਨਾ, ਗਿੱਲ ਔਨ ਵੀਲਸ ਬਾਈ ਦਾ YouTube ਤੇ ਵੀ ਆ ਤੇ Instagram ਤੇ ਪੇਜ ਆ ਹਨਾ, ਤੇ ਵੀਡੀਓ ਪਾਉਂਦਾ ਰਹਿੰਦਾ ਬਾਈ। ਜੇ ਕਿਸੇ ਨੂੰ ਸ਼ੌਂਕ ਆ ਘੁੰਮਣ ਦਾ ਤਾਂ ਬਾਈ ਸਿੱਖ ਵੀ ਸਕਦੇ ਆ ਉਹ ਤੋਂ ਵੀ ਆਪਾਂ ਨਾ ਕਿਵੇਂ ਜਾਣਾ ਘੁੰਮਣਾ ਜਾਂ ਕਿਵੇਂ ਰਹਿਣ ਸਹਿਣ ਹੁੰਦਾ, ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਦਾ। ਹੋ ਸਕਦਾ ਆਪਣੇ ਤੋਂ ਗੱਲਾਂ ਬਹੁਤ ਸਾਰੀਆਂ ਰਹਿ ਗਈਆਂ ਹੋਣ, ਤੇ ਉਮੀਦ ਕਰਦੇ ਆ ਵੀਡੀਓ ਚੰਗੀ ਲੱਗੀ ਹੋ। ਬਾਈ ਬਹੁਤ ਬਹੁਤ ਧੰਨਵਾਦ ਹਨਾ, ਟਾਈਮ ਦਿੱਤਾ ਸਾਨੂੰ।
ਕੋਈ ਗੱਲ ਨਹੀਂ ਬਾਈ ਜੀ, ਕੋਈ ਗੱਲ ਨਹੀਂ ਵੀਰ ਜੀ,
ਹਾਂ, ਤੇ ਦੋਸਤੋ ਮਿਲਦੇ ਆ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਧੰਨਵਾਦ।
Thank you.